ਉਹ ਸੁੱਤੇ ਪਏ ਪਰੌਣੇ ਕੇ ਮੰਜਿਆਂ ਤੋਂ ਰੋੜ ਦਿੱਤੇ, ਉਹ ਕੇ ਮੰਜਿਆਂ ਤੋਂ ਰੋੜ ਦਿੱਤੇ।
ਉਹ ਨਾਨਕਿਆਂ ਸੱਜ ਭੰਨਿਆ ਪੰਜ ਸੱਤ ਮੰਜੇ ਤੋੜ ਦਿੱਤੇ, ਸੁੱਤੇ ਪਏ ਪਰੌਣੇ ਕਈ ਮੰਜਿਆਂ ਤੋਂ ਰੋੜ ਦਿੱਤੇ, ਕਈ ਮੰਜਿਆਂ ਤੋਂ ਰੋੜ ਦਿੱਤੇ।
ਉਹ ਜਮਲੇ ਜੱਟ ਦੀ ਤੂੰਬੀ, ਉਹ ਟੁੰਗ ਲੁੰਗ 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 ਟੁੰਗ ਲੁੰਗ ਲੁੰਗ ਲੁੰਗ, ਸਤਿਗੁਰ ਨਾਨਕ ਤੇਰੀ ਲੀਲਾ ਨਿਆਰੀ ਐ, ਰੀਝਾਂ ਲਾ ਲਾ ਵੇਂਦੀ ਦੁਨੀਆ ਸਾਰੀ ਐ।
ਸਤਿਗੁਰੂ ਨਾਨਕ ਤੇਰੀ ਲੀਲਾ ਨਿਆਰੀ ਐ, ਰੀਝਾਂ ਲਾ ਲਾ ਵੇਂਦੀ ਉਹ ਦੁਨੀਆ ਸਾਰੀ ਐ।
ਉਹ ਜਮਲੇ ਜੱਟ ਦੀ ਤੂੰਬੀ ਪਿਆਰੀ ਲੱਗਦੀ ਸਾਜਾਂ ਚੋਂ, ਡੁੱਲ ਪੈਂਦਾ ਪਿਆਰ
ਪਿੰਡਾਂ ਦਿਹਾੜੀ ਦਰਵਾਜ਼ਾ ਚੋਂ, ਇੱਧਰ ਤੁਰ ਪਿੱਛੇ। ਡੁੱਲ ਪੈਂਦਾ ਪਿਆ ਪ੍ਰਭੂ।
ਵੇਲ ਦੀ ਵੇਲ ਮੇਰੇ ਬਾਦਸ਼ਾਹ ਪਰਵਾਂ ਦੇ ਪਿਆਰ ਦੀ ਵੇਲ, ਯੋਧੇ ਪਰਵਾਂ ਦੇ ਵਿਆਹਾਂ ਦੇ ਨਾਂ ਦੀ ਵੇਲ, ਉਹ ਡੁੱਲ ਪੈਂਦਾ ਪਿਆਰ
ਪਿੰਡਾਂ ਦਿਹਾੜੀ ਦਰਵਾਜ਼ਾ ਚੋਂ, ਉਹ ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਹਾੜੀ ਦਰਵਾਜ਼ਾ ਚੋਂ, ਉਹ ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਹਾੜੀ ਦਰਵਾਜ਼ਾ ਚੋਂ।
ਓਏ ਕੜਵੀ ਔਰ ਆਇਓ ਪਰਬਤ ਤੇਰੀ ਖੈਰ ਚੜ੍ਹਦੀਆਂ ਕਲਾ ਰੱਖੇ ਮਹਾਰਾਜ। ਉਹ ਕੜਵੀ ਕੜਵੀ ਦੁੱਧ ਪਤੀਲਾ ਭਰਿਆ ਪਿੱਤਲ ਦਾ, ਸ਼ਹਿਰਾਂ ਵਾਲੇ ਦੁੱਧ ਚੋਂ ਨਹੀਂ ਉਹ ਖੋਇਆ ਨਿਕਲਦਾ ਤੇ ਕਿੱਥੋਂ ਮੱਖਣ ਨਿਕਲਦਾ।
ਉਹ ਗੜਵੀ ਗੜਵੀ ਦੁੱਧ ਪਤੀਲਾ ਭਰਿਆ ਪਿੱਤਲ ਦਾ, ਸ਼ਹਿਰਾਂ ਵਾਲੇ ਦੁੱਧ ਚੋਂ ਕਿੱਥੋਂ ਖੋਇਆ ਨਿਕਲਦਾ ਤੇ ਕਿੱਥੋਂ ਮੱਖਣ ਨਿਕਲਦਾ।
ਓਏ ਮੱਖਣ ਬਰਾੜਾ ਤੂੰ ਕੀ ਲੈਣਾ ਏ ਜਹਾਜ਼ਾਂ ਤੋਂ ਵੀ ਡੁੱਲ
ਡੁੱਲ ਪੈਂਦਾ ਪਿਆਰ ਪਿੰਡਾਂ ਦਿਹਾੜੀ ਦਰਵਾਜ਼ਾ ਚੋਂ, ਉਹ ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਹਾੜੀ ਦਰਵਾਜ਼ਾ ਚੋਂ, ਉਹ ਡੁੱਲ ਡੁੱਲ ਪੈਂਦਾ ਪਿਆਰ ਪਿੰਡਾਂ ਦਿਹਾੜੀ ਦਰਵਾਜ਼ਾ ਚੋਂ।
ਉਹ ਗੰਢਿਆਂ ਦੀ ਕੈਰੀ ਲਾਈ ਵੱਟਾਂ ਉੱਤੇ ਮੂੰਗਰੇ ਮੂੰਗਰੇ, ਗੰਢਿਆਂ ਦੀ ਕੈਰੀ ਲਾਈ ਵੱਟਾਂ ਉੱਤੇ ਮੂੰਗਰੇ ਮੂੰਗਰੇ, ਕਾਲੇ ਕੱਪੜਾ ਦੇ ਟੋਕੇ ਹੋ ਲੰਮੇ ਲੰਮੇ ਸੂੰਗਰੇ।
ਸਰਦਾਰ, ਖਾਨਦਾਨ ਸਰਦਾਰ, ਚੌਧਰੀ ਸਰਦਾਰ, ਹੀਰੇ ਸਰਦਾਰ।
ਉਹ ਜਾਂਦਾ ਹੋਇਆ ਲੈ ਜੀ ਇੱਕ ਥੱਬਾ ਬਰਸੀਨ ਦਾ, ਵੱਖਰਾ ਨਜ਼ਾਰਾ ਬਹਿ ਕੇ ਮਹਿਫਲਾਂ ਚ ਪੀਣ ਦਾ।
ਵੱਖਰਾ ਨਜ਼ਾਰਾ ਬਹਿ ਕੇ ਮਹਿਫਲਾਂ ਚ ਪੀਣ ਦਾ, ਵੱਖਰਾ ਨਜ਼ਾਰਾ।
ਉਹ ਪੰਜ ਸੱਤ ਯਾਰ ਬੇਲੀ ਉਤਰੇ ਨੇ ਜੀਪ ਚੋਂ, ਜੀਪ ਚੋਂ,
ਪੰਜ ਸੱਤ ਯਾਰ ਬੇਲੀ ਉਤਰੇ ਨੇ ਜੀਪ ਚੋਂ, ਜੀਪ ਚੋਂ।
ਉਹ ਦੂਰ ਤੱਕ ਮਹਿਕ ਆਉਂਦੀ ਹੋ ਤਿੱਤਰਾਂ ਦੇ ਮੀਟ ਚੋਂ।
ਉਹ ਤਿੱਤਰਾਂ ਦੇ ਮੀਟ ਚੋਂ, ਉਹ ਤਿੱਤਰਾਂ ਦੇ ਮੀਟ ਚੋਂ।
ਉਹ ਮੱਖਣ ਬਰਾੜਾ ਸਵਾਦ ਵੇਖ ਨਮਕੀਨ ਦਾ,
ਵੱਖਰਾ ਨਜ਼ਾਰਾ ਬਹਿ ਕੇ ਮਹਿਫਲਾਂ ਚ ਪੀਣ ਦਾ, ਵੱਖਰਾ ਨਜ਼ਾਰਾ ਬਹਿ ਕੇ ਮਹਿਫਲਾਂ ਚ ਪੀਣ ਦਾ, ਵੱਖਰਾ ਨਜ਼ਾਰਾ।
ਉਹ ਤਿੱਤਰਾਂ ਦੀ ਬੋਲੀ ਰਸ ਕੰਨਾਂ ਵਿੱਚ ਘੋਲਦੀ ਘੋਲਦੀ, ਤਿੱਤਰਾਂ ਦੀ ਬੋਲੀ ਰਸ
ਕੰਨਾਂ ਵਿੱਚ ਘੋਲਦੀ ਘੋਲਦੀ।
ਜੱਟ ਦੀ ਬੰਦੂਕ ਕੇਰਾਂ ਹੋ ਕਾੜ ਕਾੜ ਬੋਲਦੀ।
ਉਹ ਕਾੜ ਕਾੜ ਬੋਲਦੀ, ਉਹ ਕਾੜ ਕਾੜ ਬੋਲਦੀ।
ਉਹ ਪਿੰਡੋਂ ਪਤਾ ਕਰਨਾ ਆਲੂ ਪੱਟਣੀ ਮਸ਼ੀਨ ਦਾ,
ਵੱਖਰਾ ਨਜ਼ਾਰਾ ਬਹਿ ਕੇ ਮਹਿਫਲਾਂ ਚ ਪੀਣ ਦਾ, ਵੱਖਰਾ ਨਜ਼ਾਰਾ ਬਹਿ ਕੇ ਮਹਿਫਲਾਂ ਚ ਪੀਣ ਦਾ, ਵੱਖਰਾ ਨਜ਼ਾਰਾ।
ਉਹ ਭੰਗ ਨੂੰ ਮਿਟਾ ਕੇ ਸੂਰਜ ਆਉਂਦਾ ਜਾਵੇ ਹੇਠ ਨੂੰ, ਹੇਠ ਨੂੰ।
bhandd ਨੂੰ ਮਿਟਾ ਕੇ ਸੂਰਜ ਆਉਂਦਾ ਜਾਵੇ ਹੇਠ ਨੂੰ, ਹੇਠ ਨੂੰ।
ਉਹ ਇਸ ਵੇਲੇ ਜੱਟ ਗੇੜਾ ਹੋ ਮਾਰਦੇ ਨੇ ਖੇਤ, ਗੇੜਾ।
ਗੇੜਾ ਮਾਰਦੇ ਨੇ ਖੇਤ, ਗੇੜਾ ਮਾਰਦੇ ਨੇ ਖੇਤ ਨੂੰ।
ਉਹ ਪੁੱਤਾਂ ਵਾਂਗੂ ਪਿਆਰ ਆਉਂਦਾ ਜੱਟ ਨੂੰ ਜ਼ਮੀਨ ਦਾ, ਵੱਖਰਾ ਨਜ਼ਾਰਾ ਬਹਿ ਕੇ
ਮਹਿਫਲਾਂ 'ਚ ਪੀਣ ਦਾ, ਵੱਖਰਾ ਨਜ਼ਾਰਾ ਬਹਿ ਕੇ ਮਹਿਫਲਾਂ 'ਚ ਪੀਣ ਦਾ, ਵੱਖਰਾ ਨਜ਼ਾਰਾ।
ਰਾਜੀ ਰਹੋ ਪਰਬੋ, ਵੱਡੀਆਂ ਉਮਰਾਂ ਕਰੇ, ਭਾਗ ਲਾਵੇ। ਤੁਹਾਡਾ ਨਹੀਂ ਦਿਲ ਕਰਦਾ ਪਰਬਾ? ਇੰਨਾ ਪਰਬਾ ਤੈਨੂੰ ਮੈਂ ਕਿਹਾ ਦਿਲ ਕਰਦਾ। ਔਰ ਰਾਜੀ ਰਹੋ, ਰਾਜੀ ਰਹੋ, ਵੱਡੀਆਂ ਉਮਰਾਂ ਕਰੇ। ਉਹ ਪਾੜ ਮੰਜੇ ਦੀ ਬਾਹੀ ਤੂੰ ਚੁੱਲ੍ਹੇ ਵਿੱਚ ਡਾਹ ਲਈ ਵੇ, ਭੰਨ ਮੰਜੇ ਦੀ ਬਾਹੀ ਤੂੰ ਚੁੱਲ੍ਹੇ ਵਿੱਚ ਡਾਹ ਲਈ ਵੇ।
ਉਹ ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬਣਾ ਲਈ ਵੇ, ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬਣਾ ਲਈ ਵੇ, ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬਣਾ ਲਈ ਵੇ।
ਉਹ ਪੀ ਠੇਕੇ ਦੀ ਦਾਰੂ ਨੀ, ਪੀ ਠੇਕੇ ਦੀ ਦਾਰੂ, ਸੁਬਾ ਕਲੇਜਾ ਵੱਢੀ ਦਾ।
ਬੜਾ ਨਜ਼ਾਰਾ ਆਉਂਦਾ ਨੀ ਦੇਸੀ ਦਾਰੂ ਕੱਢੀ ਦਾ, ਬਹੁਤ ਨਜ਼ਾਰਾ ਆਉਂਦਾ ਨੀ ਘਰ ਦੀ ਦਾਰੂ ਕੱਢੀ ਦਾ, ਬੜਾ ਨਜ਼ਾਰਾ ਆਉਂਦਾ ਨੀ ਘਰ ਦੀ ਦਾਰੂ ਕੱਢੀ ਦਾ।
ਆਂਦੀਆਂ
ਉਹ ਬੱਲੇ ਸਰਵਾਲਾ ਸਾਹਿਬ, ਰਾਜੋ ਸਰਵਾਲਾ ਸਾਹਿਬ।
ਉਹਦੀ ਆਣ ਪੰਜਾਬ ਪੁਲਿਸ ਕਿਸੇ ਦਿਨ ਮਾਰੂ ਛਾਪਾ ਵੇ, ਉਹ ਤੈਂ ਫਸ ਜਾਣਾ, ਜਾਨ ਮੇਰੀ ਨੂੰ ਪੈ ਜੂ ਸਿਆਪਾ ਵੇ।
ਓਏ ਆਣ ਪੰਜਾਬ ਪੁਲਿਸ ਕਿਸੇ ਦਿਨ ਮਾਰੂ ਛਾਪਾ ਵੇ, ਤੈਂ ਫਸ ਜਾਣਾ, ਜਾਨ ਮੇਰੀ ਨੂੰ ਪੈ ਜੂ ਸਿਆਪਾ ਵੇ।
ਉੱਠ ਕੇ ਚਾਰ ਪੰਜ ਡਾਂਗਾਂ ਚੌਂਕਿਓਂ ਬਾਹਰ ਸੁਣਨਗੀਆਂ ਚਾਂਗਾਂ, ਉੱਠ ਕੇ ਚਾਰ ਪੰਜ ਡਾਂਗਾਂ ਚੌਂਕਿਓਂ ਟੂਟੀ ਛਿੱਲ ਲਾਹ ਲਈ ਵੇ।
ਚੌਂਕਿਓਂ ਬਾਹਰ ਸੁਣਨਗੀਆਂ ਚਾਂਗਾਂ। ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬਣਾ ਲਈ ਵੇ, ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬਣਾ ਲਈ ਵੇ, ਉਹ ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬਣਾ ਲਈ ਵੇ।
ਉਹ ਦੋ ਤਿੰਨ ਤੋੜੇ ਪਾ ਲਵਾਂਗੇ ਪੱਕੀਆਂ ਸਰਵਾਂ ਤੋਂ, ਅੱਗ ਲੱਗੇ ਪੈਟਰੋਲ ਵਾਂਗੂ ਜਿਹਨੂੰ ਪੰਜਾਂ ਕਰਮਾਂ ਤੋਂ ਨੀ। ਦੋ
ਦੋ ਤਿੰਨ ਤੋੜੇ ਪਾ ਲਵਾਂਗੇ ਪੱਕੀਆਂ ਸਰਵਾਂ ਤੋਂ, ਅੱਗ ਲੱਗੇ ਪੈਟਰੋਲ ਵਾਂਗ ਜਿਹਨੂੰ ਪੰਜਾਂ ਕਰਮਾਂ ਤੋਂ।
ਕਹਿੰਦਾ ਮਾੜੀ ਵਾਲਾ ਪੱਟੀ ਚੰਗੀ ਹੁੰਦੀ ਐ ਚੁੱਪ ਵੱਟੀ, ਕਹਿੰਦਾ ਮਾੜੀ ਵਾਲਾ
ਪੱਟੀ ਚੰਗੀ ਹੁੰਦੀ ਐ ਚੁੱਪ ਵੱਟੀ।
ਬਹੁਤਾ ਮੂੰਹ ਨੀ ਅੱਡੀ ਦਾ।
ਬੜਾ ਨਜ਼ਾਰਾ ਆਉਂਦਾ ਨੀ ਘਰ ਦੀ ਦਾਰੂ ਕੱਢੀ ਦਾ, ਬਹੁਤ ਨਜ਼ਾਰਾ ਆਉਂਦਾ ਨੀ ਦੇਸੀ ਦਾਰੂ ਕੱਢੀ ਦਾ, ਬੜਾ ਨਜ਼ਾਰਾ ਆਉਂਦਾ ਨੀ ਘਰ ਦੀ ਦਾਰੂ ਕੱਢੀ ਦਾ।
ਓਏ ਆਥਣ ਵੇਲੇ ਹੋ ਕੇ ਐਵੇਂ ਫੁੱਲ ਸ਼ਰਾਬੀ ਵੇ, ਘਰ ਵਾਲੀ ਤੋਂ ਕਈ ਵਾਰੀ ਮੈਨੂੰ ਦੱਸੇ ਭਾਬੀ ਵੇ।
ਓਏ ਆਥਣ ਵੇਲੇ ਹੋ ਕੇ ਐਵੇਂ ਫੁੱਲ ਸ਼ਰਾਬੀ ਵੇ, ਘਰ ਵਾਲੀ ਤੋਂ ਕਈ ਵਾਰੀ ਮੈਨੂੰ ਦੱਸੇ ਭਾਬੀ ਵੇ।
ਜੋ ਮੂੰਹ ਚ ਤੇਰੇ ਆਈ ਨਾ ਵੇਖੇ ਚਾਚੀ ਤਾਈ, ਜੋ ਮੂੰਹ ਚ ਤੇਰੇ ਆਈ ਨਾ ਵੇਖੇ ਚਾਚੀ ਤਾਈ, ਐ ਮੈਂ ਗੱਲ ਜਮਾ ਲਈ ਵੇ।
ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬਣਾ ਲਈ ਵੇ, ਭੱਠੀ ਲਾ ਕੇ ਘਰੇ ਹਮੀਰਾ ਮਿੱਲ ਬਣਾ ਲਈ ਵੇ, ਭੱਠੀ ਲਾ ਕੇ ਘਰੇ।
ਔਰ ਰੌਲੇ ਕਾਹਦੇ ਪਾਈ ਜਾਣਾ?
ਰੌਲੇ ਨਹੀਂ।
ਪਾਏ।
ਆਹੋ।
ਆਪਣੇ ਸਰਦਾਰ ਐ, ਸਰਦਾਰ ਨੂੰ ਵਿਆਹਣ ਤੇ ਤੈਨੂੰ ਕੀ ਭੁਲੇਖੇ ਪੈ ਗਏ?
ਮੈਂ ਤਾਂ ਪਰਵਾਂ ਦੇ ਟਮਾਟਰ ਦੇ ਚਿਹਰੇ ਵੇਖ ਕੇ ਡਰ ਗਿਆ।
ਮੈਂ ਕਿਹਾ ਡਰਿਆ ਕਿਉਂ?
ਉਹ 911 ਦੀਆਂ ਬਾਡੀਆਂ ਵੇਖ ਕੇ ਡਰ ਗਿਆ ਸਰਦਾਰਾਂ ਦੀਆਂ।
ਡਰ ਕਾਹਤੋਂ ਗਿਆ?
ਮੈਂ ਕਿਹਾ ਬਾਦਸ਼ਾਹ ਮਗਰ ਵੋਟਾਂ ਪੈਂਦੀਆਂ ਨੇ, ਇੱਕ ਪਰ ਚਾਪਾ ਪਾ ਚੱਲਦੇ ਆਂਦੇ ਨੇ, ਇਹਨਾਂ ਨੂੰ ਐਮਐਲਏ ਬਣਾ ਦਿੰਦੇ। ਮੈਂ ਕਹਿ ਦੇਣਾ ਓਏ ਆਓ ਜੀਣ ਮੁੰਡੇ ਦੇ ਨਾਨਕੇ, ਤੇ ਜਿਹੜੇ ਰੁਪਈਏ ਨਹੀਂ ਦਿੰਦੇ ਜਾਣ ਕੇ, ਆਹ ਨਾਨਕੀ ਸ਼ੱਕ ਤੇ ਲਾਤੇ ਆ ਦੇਣ, ਸਲਾਮੀਆਂ ਪਾਤੀਆਂ ਤੇ ਮੁੰਡੇ ਨੂੰ ਦੀਆਂ ਨਾ, ਆਹਦੇ ਖਰਚਾ ਬਾਹਲਾ ਹੋ ਗਿਆ।
ਜੀਣ ਮੁੰਡੇ ਦੇ ਨਾਨਕੇ,
ਮੈਂ ਕਹਿ ਦੇਣ, ਮੈਂ ਕਿਹਾ ਸਾਡੇ ਜੰਮਿਆ ਲਾਗੀਆਂ ਤੇ ਨੱਕ ਮੋੜੇ।
ਆਹਾ, ਪੈਸੇ ਧੇਲੇ ਰੁਪਈਆਂ ਨਾਲ।
ਲਾੜੇ ਨੇ ਬਾਦਸ਼ਾਹ ਦੇ ਮਰਾਸੀ ਅਸੀਂ ਮਾੜੇ ਤੀੜੇ ਲੱਗਦੇ।
ਉਹ ਆ ਰਹਾ ਦਿਨ ਤੂੰ।
ਆ ਅੰਦਰ ਵੇਖਿਆ।
ਹਾਂ।
ਮੈਂ ਕਿਹਾ ਸਾਡੇ ਜੰਮੇ ਲਾਗੀਆਂ ਦੇ ਨੱਕ ਮੋੜੇ।
ਗੁਲਾਬ ਜਾਮਨਾਂ, ਰਸਗੁੱਲਿਆਂ, ਗੁਲਗੁਲਿਆਂ ਨਾਲ।
ਸਰਪੰਚ ਸਾਹਿਬ, ਮੈਂ ਕਿਹਾ ਸੁੱਕੇ ਨੱਕ ਮੋੜੇ।
ਸੁੱਕੇ ਨੱਕ ਮੋੜੇ ਕਾਹਦੇ ਨਾਲ?
ਝੂਠੀਆਂ ਪਲੇਟਾਂ ਮਾਰ ਮਾਰ ਕੇ।
ਤੇਰਾ ਭਲਾ।
ਆ ਜਾ, ਜੇ ਬੁੱਲ ਬਣਾਉਣੇ ਤਾਂ ਤੂੰ ਵੀ ਦੇ ਟਿੰਡੀਆਂ ਵਰਗੇ ਕਰ ਦਿਆਂਗੇ। ਮੈਂ ਕਹਿ ਦੇ ਪੀਜੀਆਈ ਦੱਸੋਗੇ ਸਾਰੇ। ਮੈਂ ਕਹਿ ਦੇ ਸਾਡੇ ਜੰਮਿਆ ਕੁੜੀਆਂ ਹੱਸਦੀਆਂ ਹੁਣ।
ਆਹ ਤੇਰੇ ਚਾਅ ਚ।
ਓਏ ਗਾਉਂਦੀਆਂ ਗਾਉਂਦੀਆਂ ਹੁਣ।
ਮੈਂ ਕਿਹਾ ਭੈਣਾਂ ਨੂੰ ਬਹੁਤ ਚਾਅ ਹੁੰਦਾ, ਸਾਡੇ ਘਰ ਵੀਰ ਹੋਇਆ।
ਦੋ ਚਾਰ ਰੋਂਦੀਆਂ ਹੁਣ।
ਤੇਰਾ ਭਲਾ ਜੇ।
ਗੱਲ ਕੀ ਹੋਈ?
ਹੱਸਣ ਗਾਉਣ ਸਰਦਾਰਾਂ ਦੇ ਕਾਕੇ ਨੂੰ ਤੇ ਰੋਣ ਕਿਹਨੂੰ ਆ?
ਰੋਣ ਤੇਰੇ ਭਾਪੇ ਨੂੰ। ਜਿਹੜੇ ਨੰਗੇ ਪਿੰਡੇ ਕੁੱਟਣ ਡਏ ਪਏ। ਮੈਂ ਕਹਿ ਦੇ ਭੋਰਾ ਤਰਸ ਨਹੀਂ ਕਰਦਾ। ਮੈਂ ਕਹਿ ਦੇ ਨਾ ਜਦੋਂ ਪ੍ਰਭੂ ਮੇਰੇ ਤਾਂ ਗਲੂਕੋਜ਼ ਲੱਗਣ ਵਾਲੇ ਹੋ ਗਏ ਦੇ, ਤੁਹਾਡੀ ਸਲਾਹ ਨਹੀਂ ਬਣੀ ਅਜੇ। ਮੈਂ ਕਹਿ ਦੇਣਾ ਦਾਦਾ ਪੀਜੀਆਈ ਪਹੁੰਚਣ ਵਾਲਾ ਹੋ ਗਿਆ। ਮੈਂ ਕਹਿ ਦੇ ਉਹ ਮੈਂ ਕਿਹਾ ਸਾਡੇ ਜੇ ਮੈਂ ਕੁੜੀ ਮਗਰੇ ਦੂਸਰੀ ਕੁੜੀ ਆ ਗਈ।
ਮਗਰੇ ਛੋਟੀ ਕੁੜੀ।
ਮੈਂ ਕਿਹਾ ਉਹਨੂੰ ਮਸ਼ੀਨ ਦੇ ਦਿਓ।
ਅੱਛਾ ਭੈਣ।
ਉਹ ਨਾਂ ਲਿਖ ਲੈ ਵਧੀਆ। Cycle, cycle.
ਆਹਾ, ਮਰਾਸੀਆਂ ਦਾ ਮੁੰਡਾ ਕਾਹਲੀ ਤੁਰਦਾ ਤੇ ਨਾ ਸਾਈਕਲ ਆ ਤੇ ਪਿਓ ਦਾ ਨਾਂ?
ਉਹਦੇ ਨਾਲ ਹੀਰੋ ਹੈਂਡਲ ਹੈ।
ਪਿਓ ਦਾ ਨਾਂ ਹੀਰੋ ਹੈਂਡਲ ਆ ਤੇ ਮਾਂ ਦਾ ਨਾਂ?
ਸਾਡੇ ਦੋਵਾਂ ਦੇ ਵਿਚਾਲੇ ਹੈ।
ਉਹ ਕੀ ਹੈ?
ਕੁੱਤੇ ਵਾਲੀ ਗਰਾਰੀ ਹੈ, ਮਹੀਨੇ ਪਿੱਛੇ ਫੇਲ ਹੋ ਜਾਂਦੀ ਹੈ ਦੇਣਾ। ਚਾਚੀ ਨੂੰ ਟੱਲੀ ਆਖ ਦਿੰਦੇ ਦੇਣਾ, ਮਾਸੀ ਨੂੰ ਤਾਰਾ ਆਖ ਦਿੰਦੇ। ਮੈਂ ਕਹਿ ਦੇਣਾ ਘਰ ਦਾ ਸਾਈਕਲ ਤਿਆਰ ਕੀਤਾ। ਮੈਂ ਕਹਿ ਦੇਣਾ, ਮੈਂ ਕਿਹਾ ਇੱਕ ਤੋਰੀ ਮਗਰੇ ਦੂਸਰੀ ਕੁੜੀ ਆ ਗਈ।
ਮਗਰੇ ਦੂਜੀ ਕੁੜੀ।
ਆ ਨੱਥ ਪਾਈ ਨੱਥ।
ਹਾਂ, ਨੱਥ ਪਾਤੀ ਭੈਣ ਨੂੰ ਅੱਧੇ ਤੋਲੇ ਦੀ।
ਮੈਂ ਕਿਹਾ ਵੱਡੀ ਨੱਥ।
ਵੱਡੀ ਨੱਥ ਪਾਤੀ ਭੈਣ ਨੂੰ ਤੋਲੇ ਦੀ।
ਉਹ ਵੱਡੀ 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 ਨੱਥ।
ਵੱਡੀ ਨੱਥ ਪਾਤੀ ਭੈਣ ਨੂੰ 4 ਤੋਲਿਆਂ ਦੀ।
4 ਤੋਲਿਆਂ ਦੀ ਨੱਥ ਪਾ ਕੇ ਭੈਣ ਦੀ ਨਲੀ ਬੰਦ ਕਰਨੀ ਹੈ।
ਤੇਰਾ ਭਲਾ।
ਸਾਹ ਕਿੱਧਰ ਦੀ ਆਊਗਾ ਭੈਣ ਨੂੰ? ਮੈਂ ਕਿਹਾ ਵੱਡੀ ਨੱਥ ਪਾਈ।
ਵੱਡੀ ਨੱਥ ਪਾਈ ਕਿਹੜੀ?
ਪਲਾਸਟਿਕ ਦੇ ਰੱਸੇ ਦੀ। ਮੋੜ ਕੇ ਖੁਰਲੀ ਤੇ ਬੰਨ੍ਹਤੀ ਦੀ ਆ ਨਾ। ਭੈਣ ਕਹਿੰਦੀ ਵੀ ਲੈ ਤਨਖਾਹ ਆਈ ਆ। ਮੈਂ ਕਹਿ ਦੇ ਡਿਪਟੇ ਲੱਗੀ ਪਈ ਆ। ਮੈਂ ਕਹਿ ਦੇ ਨਾ ਤੋੜ ਦੋ ਕਰਫਿਊ ਆਰਡਰ, ਇੰਨਾ ਚਿਰ ਤਾਂ ਦਾਦਿਆਂ ਨੇ ਜੰਮਣ ਲੱਗੇ ਨੀ ਲਾਇਆ ਜਿੰਨਾ ਚਿਰ ਤੁਸੀਂ ਲਾਤਾ।
ਬਸ।
ਡਿਪਟੇ ਲੱਗੀ ਪਈ ਆ। ਮੈਂ ਕਹਿ ਦੇ ਨਾ ਔਰ ਆਇਓ ਕਨੇਲੋ ਪਏ। ਮੈਂ ਕਹਿ ਦੇ ਨਾ, ਮੈਂ ਕਿਹਾ ਇੱਕ ਤੋਰੀ ਮਗਰੇ ਦੂਸਰੀ ਕੁੜੀ ਆਈ।
ਮਗਰ ਸਾਰਿਆਂ ਤੋਂ ਹਾਂ, ਚੱਕ ਕੇ ਭੈਣ ਨੂੰ ਟੀਚਰ ਲਾ ਦਿਓ।
ਹਾਂ, ਮੈਂ ਕਿਹਾ ਚੱਕ ਕੇ ਲਾ ਦੇ ਉਹਨੂੰ। ਸਾਡੇ ਜੰਮੇ ਕੁੜੀ ਚੱਕ ਕੇ ਲਾਈ।
ਚੱਕ ਕੇ ਭੈਣ ਨੂੰ ਡਾਕਟਰ ਲਾ ਦਿਓ।
ਸਾਡੇ ਜੰਮੇ ਕੁੜੀ ਚੱਕ ਕੇ ਲਾਈ।
ਚੱਕ ਕੇ ਲਾਈ ਕਿੱਥੇ?
ਬਿਜਲੀ ਦੇ ਖੰਭੇ ਨਾਲ।
ਤੇਰਾ ਭਲਾ।
ਮਗਰ ਜਵਾਕ ਲਾਤੇ। ਮੈਂ ਕਹਿ ਦੇਣਾ ਦੀਪ ਮਾਲਾ ਵਾਂਗੂ ਜਗਦੇ ਸੀ। ਮੈਂ ਕਹਿ ਦੇਣਾ ਡਿਪਟੇ ਲੱਗੀ ਪਈ ਏ। ਉਹ ਰੋਟੀ ਜਿਹਨੇ ਕਦੇ ਨਹੀਂ ਖਾਧੀ ਅਚਾਰ ਤੇ ਗੰਢੇ ਨਾਲ।
ਉਹ ਰੋਟੀ ਜਿਹਨੇ ਕਦੇ ਨਹੀਂ ਖਾਧੀ ਅਚਾਰ ਤੇ ਗੰਢੇ ਨਾਲ।
ਓਏ ਪਿੱਤਲੜੀ ਤੋਂ ਢੂਹੀ ਨੀ ਖੁਰਕੀ ਵਾਹਣ ਦੇ ਮੰਜੇ ਨਾਲ।
ਉਹ ਪਿੱਤਲੜੀ ਤੋਂ ਢੂਹੀ ਨੀ ਖੁਰਕੀ ਵਾਹਣ ਦੇ ਮੰਜੇ ਨਾਲ।
ਉਹ ਜਬਰ ਜ਼ੁਲਮ ਨੂੰ ਸਹਿ ਕੇ ਉਹ ਕਦੇ ਬਾਗੀ ਨਹੀਂ ਹੁੰਦਾ। ਉਹ
ਬੇਸ਼ੱਕ ਰਹੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ। ਉਹ ਬੇਸ਼ੱਕ ਰਹੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ। ਉਹ ਬੇਸ਼ੱਕ ਰਹੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ।
ਉਹ ਤੱਤਾ ਤੱਤਾ ਟੰ ਡੰ ਡੰ ਡਾਰਾ ਡੰ ਡੰ ਡੰ।
ਤੱਤਾ ਤੱਤਾ ਗੁੜ ਨਹੀਂ ਖਾਧਾ ਜਿਹਨੇ ਕਲਹਾੜੀ ਤੋਂ।
ਉਹ ਜਾਨ ਵਾਰਨੀ ਸਿੱਖੀ ਨੀ ਯਾਰਾਂ ਦੀ ਯਾਰੀ ਤੋਂ।
ਉਹ ਜਾਨ ਵਾਰਨੀ ਸਿੱਖੀ ਨੀ ਯਾਰਾਂ ਦੀ ਯਾਰੀ ਤੋਂ।
ਔਰ ਆਈ ਗੁਰਦੀਪ ਸਾਹਿਬ, ਤੇਰੇ ਕੋਲ ਤਾਂ ਨਿੱਤ ਹੀ ਰਹਿਣਾ, ਬਰਾਤੀਆਂ ਰੱਖਣਾ, ਤੁਹਾਡੇ ਕੋਲ ਤਾਂ ਨਿੱਤ ਮੰਗੀਦਾ, ਤੇਰੀ ਖੈਰ ਹੋਵੇ, ਚੜ੍ਹਦੀ ਕਲਾ ਰੱਖੇ।
ਉਹ ਜਾਨ ਵਾਰਨੀ।
ਔਰ ਆਈ ਗੁਰਦੀਪ ਸਾਹਿਬ, ਵੱਡੀਆਂ ਉਮਰਾਂ ਕਰੇ ਮਹਾਰਾਜ, ਭਾਗ ਲਾਵੇ, ਚੜ੍ਹਦੀ ਕਲਾ ਰੱਖੇ। ਨਾਮਦਾਨ ਬਖਸ਼ੇ, ਜਿੰਨਾ ਖਜ਼ਾਨੇ ਚੋਂ ਦਾਨ ਕਰਦੇ ਵਾਹਿਗੁਰੂ ਤੁਹਾਡੇ ਖਜ਼ਾਨੇ ਭਰਪੂਰ ਰੱਖੇ।
ਪਰਿਵਾਰ ਵਧੇ, ਪੀੜ੍ਹੀਆਂ ਵਧਣ।
ਉਹ ਜਾਨ ਵਾਰਨੀ ਸਿੱਖੀ ਨੀ ਯਾਰਾਂ ਦੀ ਯਾਰੀ ਤੋਂ।
ਉਹ ਜਾਨ ਵਾਰਨੀ ਸਿੱਖੀ ਨੀ ਯਾਰਾਂ ਦੀ ਯਾਰੀ ਤੋਂ।
ਉਹ ਬਿਨ ਪੈਸੇ ਦੇ ਮੇਲਾ ਟੋਰ ਨਵਾਬੀ ਨਹੀਂ ਹੁੰਦਾ।
ਬੇਸ਼ੱਕ ਰਹੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ। ਉਹ ਬੇਸ਼ੱਕ ਰਹੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ। ਉਹ ਬੇਸ਼ੱਕ ਰਹੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ।
ਛੱਪੜਾਂ ਸੂਇਆਂ ਕੱਸੀਆਂ ਤੇ ਜੋ ਕਦੇ ਨਹਾਇਆ ਨਾ।
ਉਹ ਛੱਪੜਾਂ ਸੂਇਆਂ ਕੱਸੀਆਂ ਤੇ ਜੋ ਕਦੇ ਨਹਾਇਆ ਨਾ।
ਓਏ ਵਾਧੂ ਪਿਆ ਟਾਇਰ ਤੇ ਡੰਡੇ ਨਾਲ ਭਜਾਇਆ ਨਾ।
ਉਹ ਵਾਧੂ ਪਿਆ ਟਾਇਰ ਤੇ ਡੰਡੇ ਨਾਲ ਭਜਾਇਆ ਨਾ।
ਔਰ ਆਈ ਉਹ ਵੀ ਪਰਬਾ, ਤੇਰੀ ਖੈਰ ਹੋਵੇ, ਲੈ ਕੇ ਖਵੇ। ਉਹ ਬੱਲਿਓ ਪਰਬੋ, ਨਰਮਾ ਬਹੁਤ ਖਿੜਿਆ, ਨਰਮਾ ਖਿੜਿਆ ਚੰਗਾ। ਉਹ ਬੇਸ਼ੱਕ ਰਹੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ। ਵੇਲ ਦੀ ਵੇਲ, ਮੇਰੇ ਬਾਦਸ਼ਾਹ ਪਰਵਾਂ ਦੇ ਰੁਪਿਆਂ ਦੀ ਵੇਲ ਤੇ ਭਾਗਾਂ ਵਾਲਿਆਂ ਦੇ ਰੁਪਿਆਂ ਦੇ ਨਾਂ ਦੀ ਵੇਲ।
ਉਹ ਬੇਸ਼ੱਕ ਰਹੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ। ਉਹ ਬੇਸ਼ੱਕ ਰਹੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ। ਉਹ ਬੇਸ਼ੱਕ ਰਹੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ।
ਉਹ ਤੱਤਾ ਤੱਤਾ ਟੈਂ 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 ਟੈਂ। ਉਹ ਤੱਤਾ ਤੱਤਾ ਗੁੜ ਨਹੀਂ ਖਾਧਾ ਜਿਹਨੇ ਕਲਾੜੀ ਤੋਂ।
ਉਹ ਤੱਤਾ ਤੱਤਾ ਗੁੜ ਨਹੀਂ ਖਾਧਾ ਜਿਹਨੇ ਕਲਾੜੀ ਤੋਂ।
ਉਹ ਜਾਨ ਵਾਰਨੀ ਸਿੱਖੀ ਨੀ ਯਾਰਾਂ ਦੀ ਯਾਰੀ ਤੋਂ।
ਉਹ ਜਾਨ ਵਾਰਨੀ ਸਿੱਖੀ ਨੀ ਯਾਰਾਂ ਦੀ ਯਾਰੀ ਤੋਂ।
ਉਹ ਦੁੱਧ ਸਪਰੇਟਾ ਪੀ ਕੇ ਰੰਗ ਗੁਲਾਬੀ ਨਹੀਂ ਹੁੰਦਾ।
ਬੇਸ਼ੱਕ ਰਹੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ। ਉਹ ਬੇਸ਼ੱਕ ਰਹੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ। ਉਹ ਬੇਸ਼ੱਕ ਰਹੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ।
ਓਏ ਮੱਖਣ ਭਰਾ, ਉਹ ਬੱਲਿਓ ਪਰਬਾ, ਤੇਰੀ ਖੈਰ ਹੋਵੇ, ਰਾਈ ਦਾ ਵੱਡੀਆਂ ਉਮਰਾਂ ਕਰੇ ਮਹਾਰਾਜ, ਤੈਨੂੰ ਭਾਗ ਲਾਵੇ, ਚੜ੍ਹਦੀਆਂ ਕਲਾਂ ਰੱਖੇ ਮਹਾਰਾਜ। ਉਹ ਬੇਸ਼ੱਕ ਰਹੇ
ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ। ਉਹ ਬੇਸ਼ੱਕ ਰਹੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ।
ਉਹ ਮੱਖਣ ਬਰਾੜ ਤਾਂ ਹੋਰ ਬੜਾ ਕੁਛ ਲਿਖਣਾ ਚਾਹੁੰਦਾ ਸੀ ਬਈ ਮੱਖਣ ਬਰਾੜ
ਤਾਂ ਹੋਰ ਬੜਾ ਕੁਛ ਲਿਖਣਾ ਚਾਹੁੰਦਾ ਸੀ।
ਉਹ ਕੀ ਕਰੇ, ਉਹ ਇੱਕ ਗੀਤ ਵਿੱਚ ਫਿੱਟ ਨਹੀਂ ਆਉਂਦਾ ਸੀ।
ਉਹ ਕੀ ਕਰੇ, ਉਹ ਇੱਕ ਗੀਤ ਵਿੱਚ ਫਿੱਟ ਨਹੀਂ ਆਉਂਦਾ ਸੀ।
ਉਹ ਵਿਆਹ ਹੀ ਨਕਲੀ ਹੁੰਦਾ ਜਿਸ ਵਿੱਚ ਮਰਾਸੀ ਨਹੀਂ ਹੁੰਦਾ। ਉਹ ਬੇਸ਼ੱਕ ਰਹੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ।
ਉਹ ਬੇਸ਼ੱਕ ਰਹੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ। ਉਹ ਬੇਸ਼ੱਕ ਰਹੇ ਪੰਜਾਬ ਤੇ ਉਹ ਪੰਜਾਬੀ ਨਹੀਂ ਹੁੰਦਾ।